ਅੱਜ ਅਸੀਂ ਇੱਥੇ ਮੀਟਿੰਗ ਕਰ ਰਹੇ ਕਰਕੇ ਇੱਕ ਬੇਨਤੀ ਪੰਜਾਬ ਨੂੰ, ਜਥੇਬੰਦੀ ਦੇ ਖੇਤਰਾਂ ਨੂੰ ਕਰਨਾ ਚਾਹਾਂਗੇ। ਅਸੀਂ ਲਗਭਗ ਜਿੰਨੇ ਵੀ ਜ਼ਿਲ੍ਹਿਆਂ ਦੀਆਂ ਟੀਮਾਂ ਨੇ, ਇਹ ਤੋਂ ਬਾਅਦ ਜਿੰਨੀਆਂ ਵੀ ਜ਼ੋਨਾਂ ਦੀਆਂ ਸਾਡੀਆਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀਆਂ ਟੀਮਾਂ ਨੇ ਔਰ ਜਿੰਨੀਆਂ ਵੀ ਪਿੰਡਾਂ ਦੀਆਂ ਕਮੇਟੀਆਂ ਨੇ, ਖਾਸ ਕਰਕੇ ਪਿੰਡਾਂ ਦੀਆਂ ਕਮੇਟੀਆਂ ਨੂੰ ਖਾਸ ਕਰਕੇ ਬਈ ਸਾਰਾ ਕਾਰੋਬਾਰ ਇਹਨਾਂ ਦੇ ਸਿਰ ਤੇ ਆ ਸਾਡਾ। ਤਿੰਨ ਘੰਟੇ ਰੇਲ ਰੋਕੋ ਜਿਹੜਾ ਆਪਾਂ ਐਲਾਨ ਕੀਤਾ ਵਾ ਬਾਰਾਂ ਤੋਂ ਤਿੰਨ ਵਜੇ ਤੱਕ, ਸਾਡੀ ਦੋਵਾਂ ਫੋਰਮਾਂ ਦੀ ਇੰਨੀ ਸਮਰੱਥਾ ਵਾ ਵੀ ਉਹ ਰੇਲਾਂ ਜਾਮ ਹੋ ਜਾਣੀਆਂ, ਉਹ 'ਚ ਕੋਈ ਰੌਲਾ ਨਹੀਂ ਹੈ। ਅਸਲ ਵਿੱਚ ਰੇਲਾਂ ਤੇ ਗਿਣਤੀ ਕਿੰਨੀ ਪੈਂਦੀ ਹੈਗੀ ਆ, ਆਪਣਾ ਜਾਇਜ਼ਾ ਬਣ ਰਿਹਾ ਵੀ ਇੱਕ ਲੱਖ ਬੰਦਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਹੀ ਬਹਿਣਾ ਚਾਹੀਦਾ। ਇਹ ਬਹੂਗਾ ਕਿਹੜੇ ਹਿਸਾਬ ਨਾਲ? ਜੇ ਸਾਡੇ ਵਰਕਰ ਕੰਮ 'ਚ ਪੈ ਗਏ ਤਾਂ ਅਸੀਂ ਅਸੀਂ ਉਹਨੂੰ ਕੰਮ 'ਚ ਪਾਉਣਾ ਚਾਹੁੰਦੇ ਹਾਂ। ਜੇ ਉਹਨੇ ਆਪਣੇ ਟਰੈਕਟਰ ਤੇ ਸਪੀਕਰ ਲਾ ਲਿਆ, ਹੋਰ ਕੋਈ ਢੰਗ ਨਾਲ ਸਪੀਕਰ ਫੜ ਲਿਆ, ਜਿਹੜਾ ਨੇੜੇ ਉਹਦੇ ਕਸਬਾ ਵਾ, ਜਿੰਨੇ ਵੀ ਪੰਜਾਬ ਦੇ ਜ਼ੋਨਾਂ ਨੇ ਉਹਦੇ ਨੇੜੇ ਕਸ ਕਸਬੇ ਹੁੰਦੇ ਆ, ਕਸਬਿਆਂ 'ਚ ਗੱਲ ਲੈ ਕੇ ਚਲਾ ਗਿਆ, ਛੋਟੇ ਦੁਕਾਨਦਾਰਾਂ ਨੂੰ ਅਪੀਲ ਕਰਕੇ ਆ ਗਿਆ, ਸਕੂਲਾਂ 'ਚ ਜਾ ਕੇ ਆਪਣਾ ਮੈਸੇਜ ਦੇ ਕੇ ਆ ਗਿਆ। ਇਹ ਤੋਂ ਅਗਾਂਹ ਮਜ਼ਦੂਰਾਂ 'ਚ ਸਾਡਾ ਮੈਸੇਜ ਕਨਵੇ ਹੋ ਗਿਆ, ਵਿਦਿਆਰਥੀਆਂ 'ਚ ਚਲਿਆ ਗਿਆ ਸਾਡਾ ਮੈਸੇਜ, ਪਿੰਡ ਦੇ ਹਰ ਗੁਰਦੁਆਰੇ 'ਚ ਸਾਡੀ ਜਿਹੜੀ ਆ ਅਨਾਉਂਸਮੈਂਟ ਹੋ ਗਈ, ਹਰ ਤਬਕੇ ਤੱਕ ਸਾਡਾ ਬੰਦਾ ਪਹੁੰਚ ਗਿਆ। ਟਰੈਕਟਰ ਤੇ ਲਾ ਲੇ ਸਪੀਕਰ, ਹੋਰ ਕਿਸੇ ਢੰਗ ਨਾਲ ਲਾ ਲੇ, ਮੈਸੇਜ ਜਾਣਾ ਚਾਹੀਦਾ ਉਹਨੂੰ। ਜੇ ਮੈਸੇਜ ਜਾ ਵੜਿਆ ਤਾਂ ਲੋਕ, ਜੇ ਸਾਡੀ ਜਥੇਬੰਦੀ ਲੱਖਾਂ 'ਚ ਲੈ ਕੇ ਆਉਣਾ ਚਾਹੁੰਦੀ ਲੋਕਾਂ ਨੂੰ ਤਾਂ ਆ ਜਾਣਗੇ। ਪਰ ਇਹ ਤੋਂ ਗਾਂਹ ਇਹ ਫੈਸਲਾ ਕਰ ਲਿਆ ਕਿ ਅਸੀਂ ਪਰਿਵਾਰਾਂ ਸਮੇਤ ਜਿੰਦਾ ਮਾਰਾਂਗੇ ਘਰ ਨੂੰ ਉਦਣ, ਕਿਸੇ ਨੂੰ ਗੁਆਂਢੀ ਡਿਊਟੀ ਦੇ ਦਿਓ, ਆਪਣੇ ਜਿੰਨੇ ਵੀ ਛੋਟੇ ਤੋਂ ਛੋਟਾ ਬੱਚਾ ਵਾ ਪਰਿਵਾਰਾਂ ਸਮੇਤ ਤਿੰਨ ਘੰਟੇ ਰੇਲਾਂ ਤੇ ਬਹਿਣਾ ਹੈਗਾ। ਜੇ ਤਿੰਨ ਘੰਟੇ ਰੇਲਾਂ ਤੇ ਬਹਿ ਗਏ ਤੇ ਆਪਾਂ ਸਫਲ ਹੋ ਜਾਂਗੇ। ਇਸ ਕਰਕੇ ਸਾਰੇ ਜ਼ਿਲ੍ਹੇ ਦੀਆਂ ਟੀਮਾਂ ਨੂੰ ਵਿਉਂਤਨ ਲਈ ਅਪੀਲ ਕਰਦੇ ਆ ਭਾਈ ਪਿੰਡ ਕਮੇਟੀਆਂ ਨੂੰ ਵੀ ਅੱਜ ਜਿਹੜਾ ਇਹ ਕੰਮ ਸ਼ੁਰੂ ਕਰ ਦਿਓ, ਵੱਧ ਤੋਂ ਵੱਧ ਇਸ ਗੱਲ ਨੂੰ ਸ਼ੇਅਰ ਕਰੋ, ਲੋਕਾਂ ਤੱਕ ਪ੍ਰਚਾਰ ਸਾਡਾ ਚਲਿਆ ਜਾਵੇ। ਔਰ ਆਮ ਜਨਤਾ ਨੂੰ ਵੀ ਅਪੀਲ ਆ, ਜੇ ਅਸੀਂ ਸਮਝਦੇ ਹਾਂ ਵੀ ਅਠਾਰਾਂ ਕੱਲ ਕਿਸਾਨ ਸ਼ੰਭੂ ਮੋਰਚੇ ਤੇ ਜ਼ਖਮੀ ਹੋਏ, ਇੱਕ ਕਿਸਾਨ ਇਸ ਕਰਕੇ ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕਰ ਲਈ ਉਹਨੇ ਜਾਨ ਤੇ ਖੇਡਣ ਦੀ ਵੀ ਸਰਕਾਰ ਸਾਡੀ ਗੱਲ ਸੁਣ ਨਹੀਂ ਰਹੀ।
ਤੋ ਇਹਦੋਂ ਗਾਹਾਂ ਜਗਜੀਤ ਸਿੰਘ ਜੀ ਡੱਲੇਵਾਲ, ਉਹ ਉਧਰ ਖਨੌਰੀ ਬਾਰਡਰ ਤੇ ਅੱਜ ਉਹਨਾਂ ਦਾ ਮਰਨ ਵਰਤ ਲਗਭਗ ਕਹਿ ਲਓ ਵੀ ਵੀਹਵੇਂ ਦਿਨ ਵਿੱਚ ਦਾਖਲ ਹੋ ਗਿਆ। ਜੇ ਅਸੀਂ ਸਮਝਦੇ ਹਾਂ ਵੀ ਸਾਰਾ ਮੋਰਚਾ ਜਿੱਤ ਵੱਲ ਜਾਵੇ, ਉਹਦੀ ਜਿੱਤ ਅਠਾਰਾਂ ਦਾ ਰੇਲ ਰੋਕੋ ਨੇ ਤੈਅ ਕਰ ਦੇਣੀ ਆ। ਇਸ ਕਰਕੇ ਹੀ ਕਹਿੰਦੇ ਆ, ਪੰਜਾਬੀਓ ਉੱਠੋ ਔਰ ਉੱਠ ਕੇ ਰੇਲਾਂ ਮੱਲੋ। ਰੇਲਾਂ ਤੁਸੀਂ ਰੇਲ ਸਟੇਸ਼ਨ ਤੇ ਮੱਲਿਓ, ਰੇਲਾਂ ਤੁਸੀਂ ਫਾਟਕ ਤੇ ਮੱਲਿਓ। ਜਿੰਨੇ ਵੀ ਸਕੂਲ ਨੇ ਪੰਜਾਬ ਦੇ ਅੰਦਰ, ਜਿੰਨੇ ਵਿਦਿਆਰਥੀ ਆ, ਜਿੰਨੇ ਕਾਲਜ ਦੇ ਵਿਦਿਆਰਥੀ ਆ, ਅਸੀਂ ਉਹਨਾਂ ਨੂੰ ਅਪੀਲ ਕਰਦੇ ਹਾਂ। ਅਸੀਂ ਸਾਰੀਆਂ ਟ੍ਰੇਡ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ। ਅਸੀਂ ਸਾਰੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਘੋਲ 'ਚ ਨਹੀਂ ਵੀ ਹੈਗੀ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ। ਅਸੀਂ ਵਪਾਰਕ ਭਾਈਚਾਰੇ ਨੂੰ ਅਪੀਲ ਕਰਦੇ ਹਾਂ। ਅਸੀਂ ਜਿੰਨੇ ਵੀ ਰੇਹੜੀ ਫੜੀ ਵਾਲੇ ਛੋਟੇ ਦੁਕਾਨਦਾਰ, ਉਹਨਾਂ ਨੂੰ ਅਪੀਲ ਕਰਦੇ ਹਾਂ, ਉੱਠੋ ਤਿੰਨ ਘੰਟਿਆਂ ਲਈ ਤੇ ਪੰਜਾਬ ਦੀਆਂ ਰੇਲਾਂ ਤੇ ਬਹਿ ਜਾਓ। ਹੋਰ ਸਾਡਾ ਧਾਰਮਿਕ ਭਾਈਚਾਰਾ ਵਾ, ਰਾਗੀ ਨੇ, ਢਾਡੀ ਨੇ, ਕਵੀਸ਼ਰ ਨੇ, ਸਾਰਿਆਂ ਨੂੰ ਅਪੀਲ ਕਰਦੇ ਆ, ਇਹਦਾ ਪ੍ਰਚਾਰ ਕਰੋ ਰੇਲ ਰੋਕੋ ਦਾ। ਪੰਜਾਬ ਦੇ ਗਾਇਕ ਬੱਬੂ ਮਾਨ ਤੇ ਹੋਰ ਬਹੁਤ ਸਾਰੇ ਗਾਇਕ ਕਿਸਾਨ ਮਜ਼ਦੂਰ ਅੰਦੋਲਨ ਨੂੰ ਸਪੋਰਟ ਕਰ ਰਹੇ ਆ। ਹੋਰ ਬਹੁਤ ਸਾਰਿਆਂ ਨੇ ਗੀਤ ਵੀ ਲਿਖੇ ਹੈਗੇ ਆ। ਰਹਿੰਦਿਆਂ ਨੂੰ ਵੀ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਕਿਸਾਨ ਮਜ਼ਦੂਰ ਅੰਦੋਲਨ ਨੂੰ ਸਪੋਰਟ ਕਰੋ। ਤੋ ਇਸ ਕਰਕੇ ਪੰਜਾਬ ਦੇ ਵਿੱਚ ਜੇ ਵੀਹ ਪੱਚੀ ਲੱਖ ਬੰਦਾ ਦੋਵਾਂ ਫੋਰਮਾਂ ਦਾ ਆਮ ਜਨਤਕ ਤੌਰ ਤੇ ਜਿੱਥੇ ਜਥੇਬੰਦੀ ਨਹੀਂ ਵੀ ਹੈਗੀ, ਇਹ ਮੰਗਾਂ ਕਿਸੇ ਜਥੇਬੰਦੀ ਵਾਲੀਆਂ ਦੀਆਂ ਨਹੀਂ ਹੈਗੀਆਂ। ਐਮਐਸਪੀ ਲੀਗਲ ਗਰੰਟੀ ਕਾਨੂੰਨ ਸਾਰਿਆਂ ਦੀ ਮੰਗ ਆ। ਕਿਸਾਨ ਮਜ਼ਦੂਰ ਦੀ ਕਰਜ਼ਾ ਮਾਫੀ ਸਾਰਿਆਂ ਦੀ ਮੰਗ ਆ। ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ, ਚੰਗੀ ਦਿਹਾੜੀ, ਇਹ ਮਜ਼ਦੂਰਾਂ ਦੇ ਭਾਈਚਾਰੇ ਲਈ ਆ। ਔਰ ਇਹ ਤੋਂ ਗਾਹਾਂ ਜਿਹੜਾ ਵਾ ਫਸਲੀ ਬੀਮਾ ਯੋਜਨਾ, ਇਹ ਇਹ ਵੀ ਮੰਗ ਆ। ਬਿਜਲੀ ਬੋਰਡ ਪ੍ਰਾਈਵੇਟ ਨਾ ਹੋਵੇ, ਇਹ ਸਾਰੇ ਪੰਜਾਬ ਦੀ, ਚਾਹੇ ਸ਼ਹਿਰੀ ਹੋਵੇ, ਪੇਂਡੂ ਹੋਵੇ, ਕਾਰੋਬਾਰੀ ਹੋਵੇ, ਕਿਸਾਨ ਹੋਵੇ, ਮਜ਼ਦੂਰ ਹੋਵੇ, ਸਾਰਿਆਂ ਦੀ ਇਹ ਮੰਗ ਹੈਗੀ ਆ। ਸੋ ਅਸੀਂ ਸਾਂਝੀਆਂ ਮੰਗਾਂ ਤੇ ਲੜ ਰਹੇ ਹਾਂ। ਵੇਲਾ ਆ ਗਿਆ ਜੇ ਹੁਣ ਮੋਦੀ ਨੂੰ ਮੂੰਹ ਤੋੜਵਾਂ ਜਵਾਬ ਦੇ ਦਈਏ। ਇਸ ਕਰਕੇ ਅਪੀਲ ਆ ਸਾਡੀ ਵੀ ਵੱਧ ਤੋਂ ਵੱਧ ਪ੍ਰਚਾਰ ਕਰਕੇ ਅਠਾਰਾਂ ਦਾ ਰੇਲ ਰੋਕੋ ਅੰਦੋਲਨ ਕਾਮਯਾਬ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।